ਤੁਗੜੀ ਹੀ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਦੋ ਮੰਜ਼ਲੀ ਕੋਠੀ ਦੇ ਵਿੱਚ ਦੋ ਸਕੇ ਭਰਾਵਾਂ ਦੀ লাশ ਮਿਲੀ ਹੈ ਜੀਹਾਂ ਪੂਰੀ ਦੀ ਪੂਰੀ ਕਲੋਨੀ ਦੇ ਹੋਸ਼ ਉੱਡ ਗਏ ਨੇ ਮਾਹੌਲ ਜਿਹੜਾ ਆ ਉਹ ਸਨਸਨੀ ਵਾਲਾ ਹੋ ਚੁੱਕਿਆ ਹੈ ਸਨਸਨੀ ਫੈਲ ਚੁੱਕੀ ਹੈ ਕਿਉਂਕਿ ਦੋ ਮੰਜ਼ਲਾ ਕੋਠੀ ਦੇ ਵਿੱਚੋਂ ਜਦੋਂ ਬਦਬੂ ਆਈ ਲੋਕਾਂ ਨੇ ਦੇਖਿਆ ਤਾਂ ਅੰਦਰ ਦੋਨਾਂ ਭਰਾਵਾਂ ਦੀ লাশ ਪਈ ਹੋਈ ਸੀ ਇੱਕ ਲਾਸ਼ ਦੱਸਿਆ ਜਾ ਰਿਹਾ ਸੀ ਕਿ ਲਟਕ ਰਹੀ ਸੀ ਔਰ ਦੂਜੀ ਲਾਸ਼ ਜੜੀ ਹੈ ਬੈੱਡ ਦੇ ਉੱਪਰ ਪਈ ਹੋਈ ਸੀ ਦੋਵੇਂ ਸਕੇ ਭਰਾ ਸੀਗੇ ਇੱਕ ਅਨਮੈਰਿਡ ਸੀ ਤੇ ਇੱਕ ਮੈਰਿਡ ਸੀਗਾ ਪਰ ਜਿਹੜਾ ਮੈਰਿਡ ਸੀ ਉਸ ਦਾ ਤਲਾਕ ਦਾ ਕੇਸ ਜਿਹੜਾ ਆ ਉਹ ਚੱਲ ਰਿਹਾ ਸੀ ਦੋਨੋਂ ਜਾਣੇ ਸੀਗੇ ਮਾਪ ਪਿਓ ਦੀ ਡੈਥ ਹੋ ਚੁੱਕੀ ਸੀ ਔਰ ਬਠਿੰਡਾ ਦੇ ਜੁਜਾਰ ਨਗਰ ਦੇ ਵਿੱਚ ਇਹ ਦੋ ਮੰਜ਼ਲਾ ਕੋਠੀ ਸੀ ਜਿਸ ਤੇ ਵਿੱਚ ਦੋਨੋਂ ਭਰਾ ਰਹਿੰਦੇ ਸੀ ਵੱਡਾ ਭਰਾ ਜਿਹੜਾ ਦੱਸਿਆ ਜਾ ਰਿਹਾ ਕਿ ਇੰਪਰੂਵਮੈਂਟ ਟਰਸਟ ਦੇ ਵਿੱਚ ਅਕਾਊਂਟਡ ਦੀ ਸਰਕਾਰੀ ਜੌਬ ਕਰਦਾ ਸੀ ਔਰ ਜਦੋਂ ਉਹ ਲਗਾਤਾਰ ਦੋ ਤੋਂ ਤਿੰਨ ਦਿਨਾਂ ਤਿੰਨ ਦਿਨ ਹੋ ਚੁੱਕੇ ਸੀਗੇ ਆਫਿਸ ਨਹੀਂ ਜਾ ਰਿਹਾ ਸੀਗਾ ਤਾਂ ਆਫਿਸ ਵਾਲਿਆਂ ਨੇ ਫੋਨ ਲਾਇਆ ਫੋਨ ਨਹੀਂ ਚੁੱਕਿਆ ਆਂਡ ਗਵਾਂਣ ਤੋਂ ਪਤਾ ਕੀਤਾ ਕਿ ਦੇਖੋ ਉਹ ਕਿੱਥੇ ਚਲੇ ਗਏ ਨੇ ਤਾਂ ਆਂਡੀ ਗਵਾਂਡੀਆਂ ਵੀ ਕਹਿੰਦੇ ਕਿ ਅਸੀਂ ਤਾਂ 2-3 ਦਿਨ ਤੋਂ ਦਰਵਾਜ਼ਾ ਉਹਨਾਂ ਦਾ ਖੁੱਲਾ ਨਹੀਂ ਦੇਖਿਆ ਫਿਰ ਜਦੋਂ ਆਂਡੀਆਂ ਗਵਾਂਡੀਆਂ ਨੇ ਘਰੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਦੇਖਿਆ ਕਿ ਜਿਹੜੇ ਘਰ ਸੀਗੇ ਘਰ ਦੇ ਅੰਦਰੋਂ ਸਮੈਲ ਆ ਰਹੀ ਸੀ ਬਦਬੂ ਆ ਰਹੀ ਸੀਗੀ ਤਾਂ ਜਦੋਂ ਪੁਲਿਸ ਨੂੰ ਫੋਨ ਕੀਤਾ ਗਿਆ ਦਰਵਾਜਾ ਤੋੜ ਕੇ ਦੇਖਿਆ ਤਾਂ ਦੂਨਾ ਭਰਾਵਾਂ ਦੀ ਲਾਸ਼ ਜਿਹੜੀ ਹੈ ਉਹ ਅੰਦਰ ਦੇ ਵਿੱਚ ਮਿਲੀ ਕੋਈ ਹੈ ਅੰਦਰੋਂ ਮਿਲਦੀ ਹੈ ਪੂਰੇ ਇਲਾਕੇ ਦੇ ਵਿੱਚ ਸਸੰਸਨੀ ਫੈਲ ਚੁੱਕੀ ਹੈ ਮੌਕੇ ਦੇ ਉੱਪਰ ਪੁਲਿਸ ਵੀ ਪਹੁੰਚੀ ਹੋਈ ਹੈ ਤੋਂ ਅੰਦਾਜ਼ਨ ਦਿੱਕੇ ਦੋ ਭਰਾ ਸੀ ਇੱਕ ਵੱਡਾ ਭਰਾ ਕਾਊਂਟੈਂਟ ਦੀ ਜੌਬ ਇੰਪਰੂਵਮੈਂਟ ٹرسٹ ਦੇ ਵਿੱਚ ਕਰਦਾ ਸੀ ਉਹਦਾ ਤਲਾਕ ਚੱਲ ਰਿਹਾ ਸੀਗਾ ਇਸ ਕਰਕੇ ਲੋਕਾਂ ਦਾ ਕਹਿਣਾ ਹੈ ਕਿ ਉਹ ਵੀ ਥੋੜਾ ਪਰੀਸ਼ਾਨੀ ਦੇ ਵਿੱਚ ਰਹਿੰਦਾ ਸੀਗਾ ਔਰ ਜਿਹੜਾ ਛੋਟਾ ਉਹਦਾ ਬ੍ਰਦਰ ਸੀਗਾ ਉਹ ਬਿਮਾਰ ਚੱਲ ਰਿਆ ਸੀ ਜਿਹਦਾ ਇਲਾਜ ਦਿੱਲੀ ਤੋਂ ਕਰਵਾ ਰਹੀ ਸੀਗੇ ਉਹ ਵੀ ਬਿਮਾਰਸਮਾ ਰਹਿ ਰਿਹਾ ਸੀ ਤਾਂ ਕੁੱਲ ਮਿਲਾ ਕੇ ਆਂਡੀਆਂ ਗਵਾਂਡੀਆਂ ਦਾ ਕਹਿਣਾ ਹੈਗਾ ਕਿ ਦੋਨੋਂ ਭਰਾ ਪਰੇਸ਼ਾਨ ਸੀਗੇ ਤੇ ਹੋ ਸਕਦਾ ਹੈ ਡਿਪਰੈਸ਼ਨ ਦੇ ਕਾਰਨ ਇਸ ਸਟੈਪ ਜਿਹੜਾ ਆ ਖੁਦਕੁਸ਼ੀ ਵਾਲਾ ਚੁੱਕ ਲਿਆ ਹੋਵੇ ਪਰ ਕੋਈ ਹੋਰ ਵੀ ਐਂਗਲ ਇਹਦਾ ਹੋ ਸਕਦਾ ਹੈਗਾ ਸੋ ਪੁਲਿਸ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦੋ ਮੰਜ਼ਲਾ ਕੋਠੀ ਜੁਜਾਰ ਨਗਰ ਬਠਿੰਡਾ ਦੇ ਵਿੱਚ ਬਣੀ ਹੋਈ ਹੈ ਜਿੱਥੇ ਦੋ ਭਰਾਵਾਂ ਦੀ ਲਾਸ਼ ਮਿਲਿਆ ਇੱਕ ਲਾਸ਼ ਲਟਕਦੀ ਹੋਈ ਔਰ ਦੂਜੀ ਬੈਠ ਤੇ ਪਈ ਸੀਗੀ ਕਿਉਂਕਿ ਫੋਨ ਨਹੀਂ ਚੱਕਦਾ ਸੀ ਆਫਿਸ ਤੋਂ ਫੋਨ ਆ ਰਹੇ ਉੰਨਾ ਨੇ ਫਿਰ ਗਵਾਂਡ ਦੇ ਵਿੱਚ ਕਾਲ ਕੀਤਾ ਕਿ ਦੇਖੋ ਕੀ ਹੋਇਆ ਤਾਂ ਜਦੋਂ ਜਾ ਕੇ ਦੇਖਿਆ ਤਾਂ ਬਦਬੂ ਆ ਰਹੀ ਸੀ ਘਰ ਦੇ ਵਿੱਚੋਂ ਔਰ ਉਸੇ ਸਮੇਂ ਹੀ ਪੁਲਿਸ ਨੂੰ ਕਾਲ ਕੀਤੀ ਗਈ ਜਦੋਂ ਦਰਵਾਜ਼ੇ ਖੋਲੇ ਤਾਂ ਦੋਨਾਂ ਭਰਾਵਾਂ ਦੀ লাশ ਜਿਹੜੀ ਹੈ ਕੋਠੀ ਦੇ ਵਿੱਚੋਂ ਮਿਲਦੀ ਹੈ ਹੁਣ ਪੂਰੇ ਇਲਾਕੇ ਦੇ ਵਿੱਚ ਸਨਸਨੀ ਜਿਹੜੀ ਉਹ ਫੈਲੀ ਹੋਈ ਹੈ ਕਿੰਨਾ ਦੋਵਾਂ ਭਰਾਵਾਂ ਦੇ ਨਾਲ ਆਖਿਰਕਾਰ ਹੋਇਆ ਕੀ ਹੈ ਪਰ ਆਂਡ ਗੁਆਂਢ ਵਾਲੇ ਇਹ ਕਹਿ ਰਿਹਾ ਹੈ ਕਿ ਦੋਨੋਂ ਭਰਾ ਜਿਹੜੇ ਪਰੇਸ਼ਾਨ ਸੀ ਵੱਡੇ ਭਰਾ ਦਾ ਕੇਸ ਚੱਲ ਰਿਹਾ ਸੀ ਤਲਾਕ ਦਾ ਉਹ ਵੀ ਪਰੇਸ਼ਾਨ ਸੀਗਾ ਔਰ ਜਿਹੜਾ ਛੋਟਾ ਭਰਾ ਸੀ ਉਹ ਬਿਮਾਰ ਸੀਗਾ ਉਹਦਾ ਇਲਾਜ ਦਿੱਲੀ ਤੋਂ ਕਰਵਾ ਰਹੇ ਸੀ ਸੋ ਮਾਪੇ ਉਹਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ ਦੋਨੋਂ ਭਰਾ ਸੀ ਘਰ ਦੇ ਵਿੱਚ ਰਹਿੰਦੇ ਹੋਏ ਤਾਂ ਹੋ ਸਕਦਾ ਹੈ ਡਿਪਰੈਸ਼ਨ ਵੀ ਕਾਰਨ ਹੋਵੇ ਤਾਂ ਕਰਕੇ ਖੁਦਕੁਸ਼ੀ ਵੀ ਹੋ ਸਕਦੀ ਹੈ ਜਾ ਹੋਰ ਵੀ ਕੋਈ ਐਂਗਲ ਨਿਕਲ ਕੇ ਸਾਹਮਣੇ ਆ ਸਕਦਾ ਫਿਲਹਾਲ ਇਹ ਪੁਲਿਸ ਦਾ ਕਹਿਣਾ ਹੈ ਕਿ ਡੈੱਡ ਬੋਡੀ ਜਿਹੜੀ ਉਹ ਲੈ ਚੱਲੇ ਆ ਪੋਸਟਮਾਰਟਮ ਤੋਂ ਬਾਅਦ ਸਾਫ਼ ਹੋਏਗਾ ਆਸ-ਪਾਸ ਦੇ ਸੀਸੀਟੀਵੀ ਵੀ ਕੈਮਰੇ ਚੈੱਕ ਕਰ ਰਹੇ ਨੇ ਕਿ ਕੋਈ ਆਇਆ ਗਿਆ ਤਾਂ ਨਹੀਂ ਹੈ ਕੋਈ ਹੋਰ ਐਂਗਲ ਤਾਂ ਨਹੀਂ ਹੋ ਸਕਦਾ ਸੋ ਜਿਵੇਂ ਵੀ ਪੁਲਿਸ ਦਾ ਕਹਿਣਾ ਹੈ ਕਿ ਸਾਨੂੰ ਡੂੰਘਾਈ ਦੇ ਨਾਲ ਜਾਂਚ ਕਰ ਰਹੇ ਹਾਂ ਜੋ ਜੋ ਸਬੂਤ ਮਿਲੇ ਜੋ ਜੋ ਚੀਜ਼ਾਂ ਸਾਹਮਣੇ ਆਈਆਂ ਉਸ ਹਿਸਾਬ ਤੇ ਕਾਰਵਾਈ ਹੋਏਗੀ ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਇਸ ਮਾਮਲੇ ਨੂੰ ਲੈ ਕੇ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ ਕਿਤੇ ਕਾਂਕੂ ਸਿੰਘ ਗੁਲੀਵ ਸਿੰਘ ਰਹਿੰਦੇ ਹੁੰਦੇ ਸੀ ਪਹਿਲਾਂ ਉਹਨਾਂ ਦਾ ਆਲਦਾ ਘਰ ਸੀ 25-30 ਸਾਲਾਂ ਤੋਂ ਇੱਥੇ ਸਾਡੇ ਗਵਾਨ ਚ ਹੀ ਰਹਿੰਦੇ ਸੀ ਇਹ ਤੇ ਅੰਕਲਾ ਐਫਸੀ ਇਹ ਚਿੰਗਲਗੇ ਉਹਨਾਂ ਦੀ ਡੈਥ ਹੋ ਗਈ ਸੀ ਉਹ ਉਹ ਆਂਟੀ ਦੀ ਵੀ ਡੈਥ ਹੋ ਗਈ ਸੀ ਦੋ ਲੜਕੇ ਸੀ ਉਹਨਾਂ ਦੇ ਇੱਥੇ ਉਹਨਾਂ ਨੂੰ ਰਹਿੰਦੇ ਹੁੰਦੇ ਸੀ ਦੋਨੇ ਘਰ ਇੱਕੋ ਜਿਹਾ ਵੱਡਾ ਮੁੰਡਾ ਰਮਨ ਉਹ ਰਮਨ ਮਿੱਤਲ ਉਹ ਕੰਪਰੂਵਮੈਂਟ ਟਰਸਟ ਚ ਜੌਬ ਕਰਦਾ ਸੀਗਾ ਤੇ ਅੱਜ ਜਦੋਂ ਪਤਾ ਲੱਗਿਆ ਡਿਪਾਰਟਮੈਂਟ ਨੂੰ ਵੀ ਉਹ ਕਈ ਦਿਨਾਂ ਤੋਂ ਡਿਊਟੀ ਤੇ ਨਹੀਂ ਆ ਰਿਹਾ ਵੀ ਅੱਜ ਵੀ ਨਹੀਂ ਪਹੁੰਚਾ ਉਹ ਉਦੋਂ ਗਾਲੋਂ ਨੇ ਬੈਕਮੈਨ ਵਾਲਾ ਜਿਹੜੀ ਦੇਖਿਆ ਜਦੋਂ ਆਂਡ ਗਵਾਨ ਨੇ ਦੇਖਿਆ ਵੀ ਘਰੇ ਚਾਬੀ ਅੰਦਰੋਂ ਲੱਗੀ ਹੋਈ ਸੀ 스멜 ਮਾਰ ਰਹੀ ਸੀ ਫਿਰ ਉਹ ਮੈਨੂੰ ਵੀ ਇਨਫੋਰਮ ਮੈਂ ਸੀ ਐਜ਼ ਮੈਨੂੰ ਬੁਲਾਇਆ ਕਾਉਂਸਲਰ ਹੋਮ ਕਰਕੇ ਜਦੋਂ ਉਹ ਆ ਕੇ ਦੇਖਿਆ ਤਾਂ 스멜 ਆ ਰਹੀ ਇਧਰ ਅਸੀਂ ਥਾਣਾ ਕੈਂਟਰੂ ਉਤਲਾ ਦਿੱਤੀ ਉਹ ਥਾਣਾ ਕੈਂਟਰ ਦੇ ਮੁਲਾਜ਼ਮ ਆਏ ਹੋਏ ਆ ਫਿਰ ਉਹਨਾਂ ਨੇ ਏਡ ਖੋਲ੍ਹਿਆ ਆ ਕੇ ਏਡ ਖੋਲਣ ਤੋਂ ਬਾਅਦ ਜਦੋਂ ਦੇਖਿਆ ਅੰਦਰੋਂ ਤਾਂ ਮੇਨ ਗੱਡ ਬਾਹਰ ਨੇ ਲੋ ਸਿਗਾ ਉਹਦੀ ਚਾਬੀ ਅੰਦਰ ਲੱਗੀ ਹੋਈ ਤੇ ਬਾਕੀ ਅੰਦਰੋਂ ਖੁੱਲਣਾ ਹੀ ਸੀ ਘਰ ਤੇ ਸੌਣਨ ਟਕੇ ਪੜਾ ਸੀ ਦੋਨੇ ਛੱਗੀ ਬਰਾਤੀ ਇੱਕ ਕੰਮ ਕੀ ਕਰਦੇ ਸੀ ਇੱਕ ਉਹ ਸਿਗਾ ਜਿਹੜਾ ਇੰਪਰੂਵਮੈਂਟ ਟਰਸਟ ਜੋਬ ਕਰਦਾ ਸੀਗਾ ਹਾਂ ਗਵਰਨਮੈਂਟ ਟਰਸਟ ਕਰਤ ਰਹਿੰਦਾ ਉਹਦਾ ਨਾ ਬੰਮੀ ਨਿਮਿਤਕ ਸੀ ਇਹ ਮਕਾਨ ਕਿੱਥਾ ਦਾ ਹੈਗਾ ਇਹ ਨਿਵਾਸ ਦਾ ਖੁਦ ਦਾ ਮਕਾਨ ਹੈ ਅੱਛਾ ਫਿਰ ਕੋਈ ਕੱਚੀ ਰੱਖੀ ਆ ਦੋਨੇ ਭਰਾ ਰਹਿੰਦੇ ਸੀ ਹੋਰ ਪਰਿਵਾਰ ਕੋਣ ਕੋਣ ਹੋਰ ਪਰਿਵਾਰ ਚ ਤਾਂ ਇਹਨਾਂ ਦੇ ਕੋਈ ਨਹੀਂ ਸੀਗਾ ਇੱਥੇ ਇਹ ਇੱਕ ਇੱਕਦੋ ਸ਼ਾਦੀ ਵਿਆਹ ਸੀ ਫਾਦਰ ਮਾਦਰ ਮਦਰ ਫਾਦਰ ਦੋਨਾਂ ਹੀ ਡਾਕਟਰ ਹੋਈਏ ਕੋਈ ਇਸ ਤਰ੍ਹਾਂ ਲੜਾਈ ਝਗੜਾ ਕੋਈ ਇਸ ਤਰ੍ਹਾਂ ਨਹੀਂ ਜੀ ਬਹੁਤ ਸ਼ਰੀ ਪਰਿਵਾਰ ਸੀ ਉਹ ਬੜੇ ਨਰਮੰਦੇ ਸੀ ਜੀ ਆ ਸ਼ਾਦੀ ਇੱਕਦੋ ਵਿਆਹ ਹੋਇਆ ਸੀ ਪਹਿਲਾਂ ਕਾਪੀਸਰ ਪਹਿਲਾਂ ਉਹਦਾ ਜਾਂ ਤਾਂ ਡਿਵੋਰਸ ਹੋ ਗਿਆ ਸੀਗਾ ਜਾਂ ਕੇਸ ਚੱਲ ਰਿਹਾ ਸ਼ਾਦੀ ਕੇਸ ਕੇਸ ਚੱਲ ਰਿਹਾ ਹੈ ਜੀ ਕਿੰਨੀ ਕੋ ਮੋੜ ਦੇਗੀ ਉਹ ਉਮਰ ਤਾਂ ਹੋਊਗੀ 40 ਸਾਲ ਦੇ ਲਗਭਗ ਵੱਡੇ ਦੀ 30 ਦੇ ਦੂਜਾ 35 36 ਸਾਲ ਦਾ ਹੋਊਗਾ ਰਵਣ ਮਿੱਤ ਦਾ ਜਿਹੜਾ ਹੈ ਜੋ ਕਰਦਾ ਸੀ ਤੁਮ ਕਰ ਉਹਦੀ ਕੋਈ ਲਗਭਗ 40 ਦੇ ਲਗਭਗ ਹੋ ਗਈ ਅੱਛਾ ਜੀ ਪਤਾ ਕੀ ਨੇ ਲੱਗੇ ਜੀ ਕਿ ਉਹਨੇ ਇੱਕ ਵਾਰ ਜਦੋਂ ਅੰਦਰੋਂ ਆਂਡ ਗਵਾਨ ਨੂੰ ਵੀ ਪਹਿਲਾਂ ਤਾਂ ਉਹ ਡਿਪਾਰਟਮੈਂਟ ਆਲੇ ਨੇ ਪੁੱਛਿਆ ਨਹੀਂ ਵੀ ਉਹ ਡਾਕਟਰ ਜੀ ਨਹੀਂ ਆਇਆ ਜੀ ਜਦੋਂ ਅੱਜ ਮੰਡੇ ਨਹੀਂ ਗਿਆ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਉਹ ਬਲਾਹੋ ਉਹ ਕਾਮੂ ਡਾਕਟਰ ਦਾ ਜਦੋਂ ਗਵਾਨਾਂ 'ਚ ਪਹੁੰਚ ਕੀਤੀ ਉਹਨਾਂ ਨੇ ਦੇਖਿਆ ਤੇ ਗਵਾਨਦਾਲਿਆਂ ਨੇ ਵੀ ਨੇੜੇ ਹੋ ਕੇ ਦੇਖਿਆ ਤਾਂ ਕੱਲ ਵੀ ਨਿਕਲੇ ਨਹੀਂ ਕਰੂੰਗਾ ਫਿਰ ਸੁਣਾ ਲਾ ਰਹੀ ਸੰਦੂ ਫੁੱਟਬਾਲ ਡੀਗਰਸ ਜਿਆਦੇ ਬੋਡੀ ਵੀ ਟੁੱਡੀ ਵੀ ਹੈਗੀ ਤਾਂ ਲੱਗਦਾ ਨ ਤਿੰਨ ਚਾਰ ਦਿਨ ਪੁਰਾਣਾ ਇਹ ਜਿਹੜਾ ਨਹੀਂ ਜਦੋਂ ਕੰਮ ਵਾਲੀ ਨੇ ਦੱਸਿਆ ਵੀ ਮੈਂ ਸ਼ਨੀਵਾਰ ਨੂੰ ਤੋਂ ਸਵੇਰ ਉਹ ਕਹਿੰਦੇ ਕੰਮ ਕਰਕੇ ਗਏ ਸੀਗੇ ਸ਼ਨੀਵਾਰ ਨੂੰ ਕੰਮ ਕਰਕੇ ਗਏ ਸੀਗੇ ਤੇ ਦੋਨੇ ਸੱਗੇ ਪਰਾ ਸੀ ਸੰਦੂ ਦਾ ਹੋਮ ਦੇ ਤੋਂ ਬਪੋਰਸ ਆ ਗਈ ਹੈਗੀ ਇਹ ਜੋ ਤਾਂ ਨਾਲ ਦੇ ਨਾਲ ਥਾਣਾ ਘੈਂਟ ਦੇ ਅਫਸਰ ਉਹਦੀ ਪਹੁੰਚ ਗਈ ਸੀ ਬਰਵਾਰਾ ਮਿੱਤਰ ਫੈਮਲੀ ਹੈ ਜੀ ਮਿੱਤਰ ਫੈਮਲੀ ਨੂੰ ਹੋਇਆ ਇਸੇ ਵਕਤ ਖਾਣਾ ਕੈਂਡੀ ਦੇ ਦਬਾਅ ਮਿਲੀ ਸੀ ਕਿ ਇੱਕ ਘਰ ਦੇ ਵਿੱਚ ਦੋ ਡੈੱਡ ਬੋਡੀਜ਼ ਪਈਆਂ ਜਿਸ ਦੇ ਵੀਡੀਓ ਵੀਡੀਓ ਕੱਟੇ ਜਾ ਰਹੇ ਸੀ ਮੌਕੇ ਤੇ ਇੱਕ ਵਾਰੀ ਉਹ ਕ੍ਰਾਈਮ ਸੀਨ ਨੂੰ ਪ੍ਰੋਟੈਕਟ ਕਰਨਾ ਹੈਗਾ ਸਾਡੀ ਇਹਦੀ ਮਰਸੀਬੀ ਮੌਕੇ ਤੇ ਆ ਗਿਆ ਜੀ ਜਿਸ ਨੂੰ ਸਾਰਾ ਅਸੀਂ ਵੈਰੀਫਾਈ ਕਰਾਂਗੇ ਕਲੀਅਰ ਕਰਾਂਗੇ ਫਿਰ ਉਹ ਬੰਦੀ ਕਾਰਡ ਹੋਈ ਉਹ ਅਮਲ ਵਿੱਚ ਦੇਖਦੇ ਆ। ਬਰਦਾ ਕੀ ਹੈ ਜੀ। ਦੇਖੋ ਜੀ ਦੋ ਮੈਂਬਰਾਂ ਦੀ ਅਜੇ ਸੌਫਾ ਦੇਖਿਆ ਹੈਗਾ ਪਰ ਸਾਡੇ ਪ੍ਰੈਕਟਿਸ ਬੋਰਡ ਤੇ ਆਲਰੇਡੀ ਲੱਗੇ ਤੇ ਜੋ ਨਾਕਰੀਆ ਹੈਗਾ ਪ੍ਰਾਇਮਰਲੀ ਕੀ ਕਿਉਂਕਿ ਇਹ ਕਾਫੀ ਹਾਈ ਟੁਨ ਇੰਡੀਆ ਤੋੜਾ ਕੁਝ ਇਨਵੈਸਟ ਕਰਕੇ ਸਕੇਗਾ ਹਾਂ ਡੈਡ ਮੋਲੀ ਜਿਹਦੇ ਕਾਫੀ ਮੰਨ ਲਈ ਤੇ ਡੈਡ ਤੋਂ ਤੁਹਾਨੂੰ ਪੁੱਛੀ ਗਈ ਹੈ ਇੱਕ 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 ਬੰਦਾ ਹੈਗਾ ਜੋ ਉਸਨੇ ਖਾਹ ਲਿਆ ਹੋਇਆ ਹੈ ਉਹ ਉਸ ਤਰ੍ਹਾਂ ਹੈਗਾ ਦੂਜਾ ਬੈਟ ਤੇ ਹੈਗਾ ਬਾਕੀ ਉਹ ਸਾਡੀ ਕ੍ਰੈਕਿੰਗ ਟੀਮ ਆ ਜਾਂਦੀ ਹੈ ਕਿੰਨੀ ਕਿੰਦੇ ਅਸੀਂ ਪੂਰਾ ਕਲੀਅਰ ਕਰ ਲਾਂਗੇ ਕੀ ਵਜ੍ਹਾ ਹੋਣੀ ਹੈ ਕਿੰਦਾ ਹੋ ਰਿਹਾ ਹੈ ਇਹ ਜੋ ਕਾਰਨ ਹੈ ਕਿੰਨੀ ਕਮਰ ਦੇ ਰਿਖਤੀ ਹੈ ਗਿਆ ਕੋਈ ਇਸ ਤੋਂ ਇਸ ਤੋਂ ਮੇਰੇ ਪਾਸੇ ਜਿਹੜਾ ਪਤਾ ਲੱਗਿਆ ਸ਼ਾਇਦ ਉਹਨੇ ਜਿੱਥੇ ਮੈਂ ਕੋਈ ਨੌਕਰੀ ਕਰਦਾ ਸੀ ਬਟ ਜੇ ਵੀ ਅਸੀਂ ਕਲੀਅਰ ਤੱਗ ਲੰਦ ਨੂੰ ਸਾਨੂੰ ਸਾਰੀ ਪਰਮਿਸ਼ਾ ਸੋਕ ਸਿੱਤੇ ਇੱਕ ਬੜੀ ਹੀ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਦੋ ਮੰਜ਼ਲੀ ਕੋਠੀ ਦੇ ਵਿੱਚ ਦੋ ਸਕੇ ਭਰਾਵਾਂ ਦੀ ਲਾਸ਼ ਮਿਲੀ ਹੈ ਜੀਹਾਂ ਪੂਰੀ ਦੀ ਪੂਰੀ ਕਲੋਨੀ ਦੇ ਹੋਸ਼ ਉੱਡ ਗਏ ਨੇ ਮਾਹੌਲ ਜਿਹੜਾ ਆ ਉਹ ਸਨਸਨੀ ਵਾਲਾ ਹੋ ਚੁੱਕਿਆ ਹੈ ਸਨਸਨੀ ਫੈਲ ਚੁੱਕੀ ਹੈ ਕਿਉਂਕਿ ਦੋ ਮੰਜ਼ਲਾ ਕੋਠੀ ਦੇ ਵਿੱਚੋਂ ਜਦੋਂ ਬਦਬੂ ਆਈ ਲੋਕਾਂ ਨੇ ਦੇਖਿਆ ਤਾ ਅੰਦਰ ਦੋਨਾ ਭਰਾਵਾਂ ਦੀ ਲਾਸ਼ ਪਈ ਕੋਈ ਸੀ ਇੱਕ ਲਾਸ਼ ਦੱਸਿਆ ਜਾ ਰਿਹਾ ਸੀ ਕਿ ਲਟਕ ਰਹੀ ਸੀ ਔਰ ਦੂਜੀ ਲਾਸ਼ ਜਿਹੜੀ ਹੈ ਬੈੱਡ ਦੇ ਉੱਪਰ ਪਈ ਹੋਈ ਸੀ ਦੋਵੇਂ ਸਕੇ ਭਰਾ ਸੀਗੇ ਇੱਕ ਅਨਮੈਰਿਡ ਸੀ ਤੇ ਇੱਕ ਮੈਰਿਡ ਸੀਗਾ ਪਰ ਜਿਹੜਾ ਮੈਰਿਡ ਸੀ ਉਸ ਦਾ ਤਲਾਕ ਦਾ ਕੇਸ ਜਿਹੜਾ ਆ ਉਹ ਚੱਲ ਰਿਹਾ ਸੀ ਦੋਨੋਂ ਜਾਣੇ ਸੀਗੇ ਮਾਪਿਓ ਦੀ ਡੈਥ ਹੋ ਚੁੱਕੀ ਸੀ ਔਰ ਬਠਿੰਡਾ ਦੇ ਜੁਜਾਰ ਨਗਰ ਦੇ ਵਿੱਚ ਇਹ ਦੋ ਮੰਜ਼ਲਾ ਕੋਠੀ ਸੀ ਜਿਸ ਦੇ ਵਿੱਚ ਦੋਨੋਂ ਭਰਾ ਰਹਿੰਦੇ ਸੀ ਵੱਡਾ ਭਰਾ ਜਿਹੜਾ ਦੱਸਿਆ ਜਾ ਰਿਹਾ ਕਿ ਇੰਪਰੂਵਮੈਂਟ ਟਰਸਟ ਦੇ ਵਿੱਚ ਅਕਾਊਂਟਡ ਦੀ ਸਰਕਾਰੀ ਜੌਬ ਕਰਦਾ ਸੀ ਔਰ ਜਦੋਂ ਉਹ ਲਗਾਤਾਰ ਦੋ ਤੋਂ ਤਿੰਨ ਦਿਨਾਂ ਤਿੰਨ ਦਿਨ ਹੋ ਚੁੱਕੇ ਸੀਗੇ ਆਫਿਸ ਨਹੀਂ ਜਾ ਰਿਹਾ ਸੀਗਾ ਤਾਂ ਆਫਿਸ ਵਾਲਿਆਂ ਨੇ ਫੋਨ ਲਾਇਆ ਫੋਨ ਨਹੀਂ ਚੁੱਕਿਆ ਆਂਡ ਗਵਾਂਡ ਤੋਂ ਪਤਾ ਕੀਤਾ ਕਿ ਦੇਖੋ ਉਹ ਕਿੱਥੇ ਚਲੇ ਗਏ ਨੇ ਤਾਂ ਆਂਡੀ ਗਵਾਂਡੀ ਵੀ ਕਹਿੰਦੇ ਕਿ ਅਸੀਂ ਤਾਂ 2-3 ਦਿਨ ਤੋਂ ਦਰਵਾਜ਼ਾ ਉਹਨਾਂ ਦਾ ਖੁੱਲਾ ਨਹੀਂ ਦੇਖਿਆ ਫਿਰ ਜਦੋਂ ਆਂਡੀਆਂ ਗਵਾਂਡੀਆਂ ਨੇ ਘਰੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਦੇਖਿਆ ਕਿ ਜਿਹੜੇ ਘਰ ਸੀਗੇ ਘਰ ਦੇ ਅੰਦਰੋਂ ਸਮੈਲ ਆ ਰਹੀ ਸੀ ਬਦਬੂ ਆ ਰਹੀ ਸੀਗੀ ਤਾਂ ਜਦੋਂ ਪੁਲਿਸ ਨੂੰ ਫੋਨ ਕੀਤਾ ਗਿਆ ਦਰਵਾਜਾ ਤੋੜ ਕੇ ਦੇਖਿਆ ਤਾਂ ਦੂਨਾ ਭਰਾਵਾਂ ਦੀ ਲਾਸ਼ ਜਿਹੜੀ ਹੈ ਉਹ ਅੰਦਰ ਦੇ ਵਿੱਚ ਮਿਲੀ ਕੋਈ ਹੈ ਅੰਦਰੋਂ ਮਿਲਦੀ ਹੈ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਚੁੱਕੀ ਹੈ ਮੌਕੇ ਦੇ ਉੱਪਰ ਪੁਲਿਸ ਵੀ ਪਹੁੰਚੀ ਹੋਈ ਹੈ ਤੋਂ ਅੰਦਾਜ਼ਨ ਕਿ ਦੋ ਭਰਾ ਸੀ ਇੱਕ ਵੱਡਾ ਭਰਾ ਕਾਊਂਟੈਂਟ ਦੀ ਜੌਬ ਇੰਪਰੂਵਮੈਂਟ ٹرسٹ ਦੇ ਵਿੱਚ ਕਰਦਾ ਸੀ ਉਹਦਾ ਤਲਾਕ ਚੱਲ ਰਿਹਾ ਸੀਗਾ ਇਸ ਕਰਕੇ ਲੋਕਾਂ ਦਾ ਕਹਿਣਾ ਹੈ ਕਿ ਉਹ ਵੀ ਥੋੜਾ ਪਰੀਸ਼ਾਨੀ ਦੇ ਵਿੱਚ ਰਹਿੰਦਾ ਸੀਗਾ ਔਰ ਜਿਹੜਾ ਛੋਟਾ ਉਹਦਾ ਬ੍ਰਦਰ ਸੀਗਾ ਉਹ ਬਿਮਾਰ ਚੱਲ ਰਿਆ ਸੀ ਜਿਹਦਾ ਇਲਾਜ ਦਿੱਲੀ ਤੋਂ ਕਰਵਾ ਰਹੀ ਸੀਗੇ ਉਹ ਵੀ ਬਿਮਾਰਸਮਾ ਰਹਿ ਰਿਹਾ ਸੀ ਤਾਂ ਕੁੱਲ ਮਿਲਾ ਕੇ ਆਂਡੀਆਂ ਗੁਆਂਡੀਆਂ ਦਾ ਕਹਿਣਾ ਹੈਗਾ ਕਿ ਇਹ ਦੋਨੋਂ ਭਰਾ ਪਰੇਸ਼ਾਨ ਸੀਗੇ ਤੇ ਹੋ ਸਕਦਾ ਹੈ ਡਿਪਰੈਸ਼ਨ ਦੇ ਕਾਰਨ ਇਸ ਸਟੈਪ ਜਿਹੜਾ ਆ ਖੁਦਕੁਸ਼ੀ ਵਾਲਾ ਚੁੱਕ ਲਿਆ ਹੋਵੇ ਪਰ ਕੋਈ ਹੋਰ ਵੀ ਐਂਗਲ ਇਹਦਾ ਹੋ ਸਕਦਾ ਹੈਗਾ ਸੋ ਪੁਲਿਸ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦੋ ਮੰਜ਼ਲਾ ਕੋਠੀ ਜੁਜਾਰ ਨਗਰ ਬਠਿੰਡਾ ਦੇ ਵਿੱਚ ਬਣੀ ਹੋਈ ਹੈ ਜਿੱਥੇ ਦੋ ਭਰਾਵਾਂ ਦੀ ਲਾਸ਼ ਮਿਲੀ ਹੈ ਇੱਕ ਲਾਸ਼ ਲਟਕਦੀ ਹੋਈ ਔਰ ਦੂਜੀ ਬੈਠ ਤੇ ਪਈ ਸੀਗੀ ਕਿਉਂਕਿ ਫੋਨ ਨਹੀਂ ਚੱਕਦਾ ਸੀ ਆਫਿਸ ਤੋਂ ਫੋਨ ਆ ਰਹੇ ਉੰਨਾ ਨੇ ਫਿਰ ਗਵਾਂਡ ਦੇ ਵਿੱਚ ਕਾਲ ਕੀਤਾ ਕਿ ਦੇਖੋ ਕੀ ਹੋਇਆ ਤਾਂ ਜਦੋਂ ਜਾ ਕੇ ਦੇਖਿਆ ਤਾਂ ਬਦਬੂ ਆ ਰਹੀ ਸੀ ਘਰ ਦੇ ਵਿੱਚੋਂ ਔਰ ਉਸੇ ਸਮੇਂ ਹੀ ਪੁਲਿਸ ਨੂੰ ਕਾਲ ਕੀਤੀ ਗਈ ਜਦੋਂ ਦਰਵਾਜ਼ੇ ਖੋਲੇ ਤਾਂ ਦੋਨਾਂ ਭਰਾਵਾਂ ਦੀ লাশ ਜਿਹੜੀ ਹੈ ਕੋਠੀ ਦੇ ਵਿੱਚੋਂ ਮਿਲਦੀ ਹੈ ਹੁਣ ਪੂਰੇ ਇਲਾਕੇ ਦੇ ਵਿੱਚ ਸਨਸਨੀ ਜਿਹੜੀ ਉਹ ਫੈਲੀ ਹੋਈ ਹੈ ਕਿ ਨਾ ਦੋਵਾਂ ਭਰਾਵਾਂ ਦੇ ਨਾਲ ਆਖਿਰਕਾਰ ਹੋਇਆ ਕੀ ਹੈ ਪਰ ਆਣ ਗੁਆਂਢ ਵਾਲੇ ਇਹ ਕਹਿ ਰਿਹਾ ਹੈ ਕਿ ਦੋਨੋਂ ਭਰਾ ਜਿਹੜੇ ਪਰੇਸ਼ਾਨ ਸੀ ਵੱਡੇ ਭਰਾ ਦਾ ਕੇਸ ਚੱਲ ਰਿਹਾ ਸੀ ਤਲਾਕ ਦਾ ਉਹ ਵੀ ਪਰੇਸ਼ਾਨ ਸੀਗਾ ਔਰ ਜਿਹੜਾ ਛੋਟਾ ਭਰਾ ਸੀ ਉਹ ਬਿਮਾਰ ਸੀਗਾ ਉਹਦਾ ਇਲਾਜ ਦਿੱਲੀ ਤੋਂ ਕਰਵਾ ਰਹੇ ਸੀ ਸੋ ਮਾਪੇ ਉਹਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ ਦੋਨੋਂ ਭਰਾ ਸੀ ਘਰ ਦੇ ਵਿੱਚ ਰਹਿੰਦੇ ਹੋਏ ਤਾਂ ਹੋ ਸਕਦਾ ਹੈ ਡਿਪਰੈਸ਼ਨ ਵੀ ਕਾਰਨ ਹੋਵੇ ਤਾਂ ਕਰਕੇ ਖੁਦਕੁਸ਼ੀ ਵੀ ਹੋ ਸਕਦੀ ਹੈ ਜਾ ਹੋਰ ਵੀ ਕੋਈ ਐਂਗਲ ਨਿਕਲ ਕੇ ਸਾਹਮਣੇ ਆ ਸਕਦਾ ਫਿਲਹਾਲ ਇਹ ਪੁਲਿਸ ਦਾ ਕਹਿਣਾ ਹੈ ਕਿ ਡੈੱਡ ਬੋਡੀ ਜਿਹੜੀ ਔਲੇ ਚੱਲਿਆ ਪੋਸਟਮਾਰਟਮ ਤੋਂ ਬਾਅਦ ਸਾਫ਼ ਹੋਏਗਾ ਆਸ-ਪਾਸ ਦੇ ਸੀਸੀਟੀਵੀ ਵੀ ਕੈਮਰੇ ਚੈੱਕ ਕਰ ਰਹੇ ਨੇ ਕਿ ਕੋਈ ਆਇਆ ਗਿਆ ਤਾਂ ਨਹੀਂ ਹੈ ਕੋਈ ਹੋਰ ਐਂਗਲ ਤਾਂ ਨਹੀਂ ਹੋ ਸਕਦਾ ਸੋ ਜਿਵੇਂ ਵੀ ਪੁਲਿਸ ਦਾ ਕਹਿਣਾ ਹੈ ਕਿ ਸਾਨੂੰ ਡੂੰਘਾਈ ਦੇ ਨਾਲ ਜਾਂਚ ਕਰ ਰਹੇ ਹਾਂ ਜੋ-ਜੋ ਸਬੂਤ ਮਿਲੇ ਜੋ-ਜੋ ਚੀਜ਼ਾਂ ਸਾਹਮਣੇ ਆਈਆਂ ਉਸ ਹਿਸਾਬ ਤੇ ਕਾਰਵਾਈ ਹੋਏਗੀ ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਇਸ ਮਾਮਲੇ ਨੂੰ ਲੈ ਕੇ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ ਤੇ ਕੁਝ ਦਲੀਪ ਸਿੰਘ ਰਹਿੰਦੇ ਹੁੰਦੇ ਸੀ ਪਹਿਲਾਂ ਉਹਨਾਂ ਦਾ ਆਲਦਗਰ ਰਸੀਬ 25-30 ਸਾਲਾਂ ਤੋਂ ਇੱਥੇ ਸਾਡੇ ਗਵਾਨ ਚ ਹੀ ਰਹਿੰਦੇ ਸੀ ਤੇ ਅੰਕਲਾ ਫਸੀ ਚਿੰਗ ਲੱਗੇ ਉਹਨਾਂ ਦੀ ਡੈਥ ਹੋ ਗਈ ਸੀ ਉਹ ਆਂਟੀ ਦੀ ਵੀ ਡੈਥ ਹੋ ਗਈ ਸੀ ਦੋ ਲੜਕੇ ਸੀ ਉਹਨਾਂ ਦੇ ਇੱਥੇ ਉਹਨਾਂ ਨੇ ਤੁਰੰਦੇ ਹੁੰਦੇ ਸੀ ਦੋਨੇ ਘਰ ਇੱਕ ਕੋਲ ਜਿਹੜਾ ਵੱਡਾ ਮੁੰਡਾ ਰਮਨ ਉਹ ਰਮਨ ਮਿੱਤਲ ਉਹ ਕੰਪਰੂਵਮੈਂਟ ਟਰਸਟ ਜੋਬ ਕਰਦਾ ਸੀਗਾ ਤੇ ਅੱਜ ਜਦੋਂ ਪਤਾ ਲੱਗਿਆ ਡਿਪਾਰਟਮੈਂਟ ਨੂੰ ਵੀ ਉਹ ਕਈ ਦਿਨਾਂ ਤੋਂ ਡਿਊਟੀ ਤੇ ਨਹੀਂ ਆ ਰਿਹਾ ਵੀ ਅੱਜ ਵੀ ਨਹੀਂ ਪਹੁੰਚਾ ਉਹ ਉਦੋਂ ਬਾਲੋਂ ਨੋਨ ਹੈ ਬੈਕਮੈਨ ਵਾਲੇ ਜਿੰਮੀ ਦੇਖਿਆ ਜਦੋਂ ਆਂਡ ਗਵਾਨ ਨੇ ਦੇਖਿਆ ਵੀ ਘਰੇ ਚਾਬੀ ਅੰਦਰੋਂ ਲੱਗੀ ਹੋਈ ਸੀ 스멜 ਮਾਰ ਰਹੀ ਸੀ ਫਿਰ ਉਹ ਮੈਨੂੰ ਵੀ ਇਨਫੋਰਮ ਮੈਂ ਸੀ ਐਜ਼ ਇਹ ਮੈਨੂੰ ਬੁਲਾਇਆ ਕਾਉਂਸਲਰ ਹੋਮ ਕਰਕੇ ਜਦੋਂ ਉਹ ਆ ਕੇ ਦੇਖਿਆ ਤਾਂ 스멜 ਆ ਰਹੀ ਇਧਰ ਅਸੀਂ थाना ਕੈਂਟਰ ਨੂੰ ਉਤਲਾ ਦਿੱਤੀ ਉਹ ਖਾਣਾ ਕੈਂਟ ਦੇ ਮੁਲਾਜ਼ਮ ਆਏ ਹੋਏ ਆ ਫਿਰ ਉਹਨਾਂ ਨੇ ਏਡ ਖੋਨੇ ਆ ਕੇ ਏਡ ਕੋਲੋਂ ਤੋਂ ਬਾਅਦ ਜਦੋਂ ਦੇਖਿਆ ਅੰਦਰੋਂ ਤਾਂ ਮੇਨ ਗੁਰ ਬਾਹਰ ਨੇ ਲੋਕ ਸੀਗਾ ਉਹਦੀ ਚਾਬੀ ਅੰਦਰ ਲੱਗੀ ਹੋਈ ਸੀ ਬਾਕੀ ਅੰਦਰੋਂ ਹੋਣਾ ਹੀ ਸੀ ਘਰ ਤੇ ਉਹਨਾਂ ਥੱਕੇ ਪੜਾ ਸੀ ਦੋਨੇ ਛੱਗੀ ਪੜਾ ਸੀ ਇੱਕ ਕੰਮ ਕੀ ਕਰਦੇ ਸੀ ਈਕੋ ਰੰਗ ਸੀਗਾ ਇੰਪਰੂਵਮੈਂਟ ਟਰਸਟ ਜੋਬ ਕਰਦਾ ਸੀਗਾ ਹਾਂ ਗਵਰਨਮੈਂਟ ਟਰਸਟ ਕਰ ਕਰ ਰਹਿੰਦਾ ਹੈ ਉਹਦਾ ਨਾ ਬੰਨ ਨਿਮਿਤਤਾ ਸੀ ਇਹ ਮਕਾਨ ਕਿੰਨਾ ਦਾ ਹੈਗਾ ਇਹ ਨਿਗਾਵ ਤੋਂ ਖੁੱਦ ਦਾ ਮਕਾਨੀ ਹੈ ਅੱਛਾ ਇਹ ਕੋਈ ਕੱਤੀ ਹੈ ਆ ਦੋਨੇ ਭਰਾ ਰਹਿੰਦੇ ਸੀ ਹੋਰ ਪਰਿਵਾਰ ਤੋਂ ਹੋਰ ਪਰਿਵਾਰ ਚ ਤਾਂ ਇਹਨਾਂ ਦੇ ਕੋਈ ਨਹੀਂ ਸੀਗਾ ਇੱਥੇ ਇਹ ਇੱਕ ਇੱਕਦੋ ਸ਼ਾਦੀ ਵਿਆਹ ਸੀ ਫਾਦਰ ਮਾਦਰ ਮਦਰ ਫਾਦਰ ਦੋਨਾ ਡਾਕਟਰ ਹੀ ਹੋਏ ਕੋਈ ਇਸ ਤਰ੍ਹਾਂ ਲੜਾਈ ਝਗੜਾ ਸੀ ਇਸ ਤਰ੍ਹਾਂ ਨਹੀਂ ਜੀ ਬਹੁਤ ਸਰੀ ਪਰਿਵਾਰ ਸੀ ਬਾਰੇ ਨਰਮ ਬੰਦੇ ਸੀ ਜੀ ਆ ਸ਼ਾਦੀ ਇੱਕਦੋ ਵਿਆਹ ਹੋਇਆ ਸੀ ਪਹਿਲਾਂ ਕਾਫੀ ਸਾਲ ਪਹਿਲਾਂ ਉਹਦਾ ਜਾਂ ਤਾਂ ਡਿਵੋਰਸ ਹੋ ਗਿਆ ਸੀਗਾ ਜਾਂ ਕੇਸ ਚੱਲ ਰਿਹਾ ਸ਼ਾਦੀ ਕੇਸ ਕੇਸ ਚੱਲ ਰਿਹਾ ਹੈ ਜੀ ਕਿੰਨੇ ਕੋ ਮਰਦੇ ਹੈ ਉਮਰ ਤਾਂ ਹੋਊਗੀ 40 ਸਾਲ ਦੇ ਲਗਭਗ ਵੱਡੇ ਦੀ 35 ਦੇ ਦੂਜਾ 35 36 ਸਾਲ ਦਾ ਹੋਊਗਾ ਰਵਣ ਮਿੱਤ ਦਾ ਜਿਹੜਾ ਹੈ ਜੋ ਕਰਦਾ ਸੀ ਤੁਮ ਕਰ ਉਹਦੀ ਕੋਈ ਲਗਭਗ 40 ਦੇ ਲਗਭਗ ਹੋਊਗੀ ਅੱਛਾ ਜੇ ਪਤਾ ਕੀ ਨੇ ਲੱਗੇ ਜੀ ਤਾਂ ਮੈਂ ਇੱਕ ਵਾਰ ਜਦੋਂ ਅੰਦਰੋਂ ਆਂਡ ਗਵਨ ਨੂੰ ਵੀ ਪਹਿਲਾਂ ਤਾਂ ਉਹ ਡਿਪਾਰਟਮੈਂਟ ਆਏ ਨੇ ਪੁੱਛਿਆ ਨਹੀਂ ਵੀ ਉਹ ਡਿਊਟੀ ਤੇ ਨਹੀਂ ਆਇਆ ਜੀ ਜਦੋਂ ਅੱਜ ਮੰਡੇ ਨਹੀਂ ਗਿਆ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਉਹ ਬਿਲਾਓ ਉਹ ਕੰਮ ਉਹ ਦਾ ਕਰ ਜਾ ਜਿਹੜੇ ਗਵਾਂਡ ਤੇ ਵਾ ਪਹੁੰਚ ਕੀਤੀ ਉਹਨਾਂ ਨੇ ਦੇਖਿਆ ਤੇ ਗਵਾਂਡ ਵਾਲਿਆਂ ਨੇ ਵੀ ਨੇੜੇ ਹੋ ਕੇ ਦੇਖਿਆ ਤਾਂ ਕੱਲ ਵੀ ਨਿਕਲੇ ਨਹੀਂ ਸਕਰੂੰਗਾ ਫਿਰ ਸੁਣਾਇਆ ਆ ਰਹੀ ਸ਼ੰਦੂ ਫੁੱਟੀ ਗੋੜਾ ਦੱਸੇ ਜਾ ਰਿਹਾ ਬੋਡੀ ਵੀ ਖੁੱਡੀ ਵੀ ਹੈਗੀ ਦਾ ਲੱਗਦਨ 3-4 ਦਿਨ ਪੁਰਾਣਾ ਹੈ ਜਿਹੜਾ ਨਹੀਂ ਜਦੋਂ ਕੰਮ ਵਾਲੀ ਨੇ ਦੱਸੇ ਵੀ ਮੈਂ ਸ਼ਨੀਵਾਰ ਨੂੰ ਤੋਂ ਸਵੇਰ ਉਹ ਕਹਿੰਦੇ ਕੰਮ ਕਰਕੇ ਗਏ ਸੀਗੇ ਸ਼ਨੀਵਾਰ ਨੂੰ ਕੰਮ ਕਰਕੇ ਗਏ ਸੀਗੇ ਤੇ ਦੋਨੇ ਸੱਗੇ ਪਰਾਂ ਸੀ ਸੰਭੂ ਤਾਂ ਹੋਮ ਦੇ ਤੋਂ ਪਪੋਰਸ ਆ ਗਈ ਹੈਗੀ ਇਹ ਜੋ ਤਾਂ ਨਾਲ ਦੇ ਨਾਲ ਥਾਣਾ ਘੰਟ ਦੇ ਅਫਸਰ ਉਹਦੀ ਪਹੁੰਚ ਗਈ ਸੀ ਬਰਵਾਰ ਨੂੰ

ਜਾਸਿਕਾ ਪਰ ਇਸ ਤੋਂ ਬੇਪ੍ਰਤੀਕੋਸ਼ਤੀ ਆ ਰਹੇ ਨੇ ਮੁਕਤੇ ਤੇ ਜੋ ਨਾਕਰੀਆ ਹੈਗਾ ਪ੍ਰਾਇਮਰਲੀ ਕੀ ਕਿਉਂਕਿ ਇਹ ਕਾਫੀ ਬਾਈਂਡ ਕਿ ਉਹ ਚੱਕਰ ਕਰ ਰਿਹਾ ਹੈ ਤਾਂ ਡੈਡ ਮੋਰੀ ਇਹਦੇ ਕਾਫੰਦਲ ਲਈ ਕਿ ਡੈਡ ਕੋਲ ਤੋਂ ਉਹਨੂੰ ਪੁੱਛੀ ਗਈ ਹੈ ਇੱਕ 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 ਬੰਦਾ ਹੈਗਾ ਜੋ ਉਸਨੇ ਜੁ ਕਹਾ ਲਿਆ ਹੋਇਆ ਹੈ ਉਹ ਉਸ ਤਰ੍ਹਾਂ ਹੈਗਾ ਦੂਜਾ ਬੈਟ ਤੇ ਪਿਆ ਹੈਗਾ ਬਾਕੀ ਉਹ ਸਾਡੀ ਕੁਰੀਟੀ ਆ ਜਾਂਦੀ ਹੈ ਕਿੰਨੀ ਕਿੰਨੇ ਅਸੀਂ ਨਾਲ ਪੂਰਾ ਕਲੀਅਰ ਕਰ ਲਾਂਗੇ ਕਿ ਕੀ ਵਜ੍ਹਾ ਵਧੀਆ ਕਿੰਨਾ ਹੋ ਰਿਹਾ ਹੈ ਉਹ ਜੋ ਕਾਰਨ ਹੈ ਜਦ ਕਿੰਨੇ ਕਮਰ ਦੇ ਵਿਅਕਤੀ ਹੋ ਗਿਆ ਕੋਈ ਇਸ ਬੰਦੇ ਇਸ ਬੰਦੇ ਦਾ ਪਛਾਣ ਤੋਂ ਪਤਾ ਲੱਗਿਆ ਸ਼ਾਇਦ ਉਹਨਾਂ ਜਿੱਥੇ ਹੈ ਕੋਈ ਨੌਕਰੀ ਕਰਦਾ ਸੀਗਾ ਪਰ ਜੇ ਵੀ ਅਸੀਂ ਕਲੀਅਰ ਕਰ ਲਾਂ ਤਾਂ ਉਸ We've already focus. <laughs>